ਆਸਾ ਮਹੱਲਾ ਪੰਜਵਾਂ ਦੋਪਦੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਮਹਾਰਾਜ ਕਹਿੰਦੇ, ਹੇ ਭਾਈ, ਤੈਨੂੰ ਮਨੁੱਖਾ ਜਨਮ ਦੇ ਸੋਹਣੇ ਸਰੀਰ ਦੀ ਪ੍ਰਾਪਤੀ ਹੋਈ ਹੈ। ਇਹੀ ਹੈ ਸਮਾਂ ਪ੍ਰਮਾਤਮਾ ਨੂੰ ਮਿਲਣ ਦਾ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇਰੇ ਹੋਰ ਹੋਰ ਕੰਮ ਪ੍ਰਮਾਤਮਾ ਨੂੰ ਮਿਲਣ ਦੇ ਰਸਤੇ ਵਿੱਚ ਤੇਰੇ ਕਿਸੇ ਕੰਮ ਨਹੀਂ ਆਉਣਗੇ। ਕੰਮ ਕੀ ਆਏਗਾ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਵਾਸਤੇ ਗੁਰੂ ਸਾਧੂ ਦੀ ਸੰਗਤ ਵਿੱਚ ਵੀ ਬੈਠਿਆ ਕਰ। ਗੁਰੂ ਸਾਧੂ ਦੀ ਸੰਗਤ ਵਿੱਚ ਵੀ ਬੈਠਿਆ ਕਰ, ਮਹਾਰਾਜ ਕਹਿੰਦੇ, ਤੇ ਉੱਥੇ ਸਿਰਫ ਪਰਮਾਤਮਾ ਦੇ ਨਾਮ ਦਾ ਭਜਨ ਕਰਿਆ ਕਰ। ਸਰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਹੇ ਭਾਈ, ਸੰਸਾਰ ਸਮੁੰਦਰ ਵਿੱਚੋਂ ਸਹੀ ਸਲਾਮਤ ਆਤਮਿਕ ਜੀਵਨ ਲੈ ਕੇ ਪਾਰ ਲੰਘਣ ਦੇ ਆਹਰ ਵਿੱਚ ਵੀ ਲੱਗ। ਹੋਰ ਹੀ ਆਹਰ ਕਰਦਾ ਫਿਰਦਾ ਤੂੰ, ਪੈਸਾ ਜੋੜਨ ਦਾ ਆਹਰ ਕਰਦਾ, ਸੋਹਣੇ ਘਰ ਬਣਾਉਣ ਦੀ ਆਹਰ ਕਰਦਾ। ਕਰ, ਕੋਈ ਮਨਾਹੀ ਨਹੀਂ, ਪਰ ਸੱਚੀ ਸੁੱਚੀ ਕਿਰਤ ਬਿਰਤ ਕਰ। ਗੁਰੂ ਮਹਾਰਾਜ ਨੇ ਜੋ ਪ੍ਰੈਕਟੀਕਲ ਕਰਕੇ ਦਿਖਾਇਆ ਆਪਾਂ ਨੂੰ, ਸਤਿਗੁਰਾਂ ਨੇ ਕਿਰਤ ਵੀ ਕੀਤੀ ਹੈ, ਪਰਮਾਤਮਾ ਦਾ ਨਾਮ ਵੀ ਜਪਿਆ ਤੇ ਵੰਡ ਵੀ ਛਕਿਆ। ਆਹ ਲੰਗਰ ਚੱਲਦੇ ਨੇ, ਵੰਡ ਕੇ ਛਕਣ ਵਾਲੇ ਲੰਗਰ ਲੱਗ ਰਹੇ ਨੇ, ਜਿਹੜੇ ਪ੍ਰਸ਼ਾਦਾ ਪਾਣੀ ਚੱਲ ਰਿਹਾ ਗੁਰਦੁਆਰਿਆਂ ਦੇ ਅੰਦਰ, ਤਖਤਾਂ ਤੇ, ਧਾਰਮਿਕ ਅਸਥਾਨਾਂ ਤੇ, ਇਹ ਵੰਡ ਕੇ ਛਕਣ ਵਾਲਾ ਸਿਧਾਂਤ ਹੀ ਹੈ। ਤੇ ਕਿਰਤ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਖੇਤੀ ਵੀ ਕੀਤੀ ਆ, ਇਤਿਹਾਸ ਦੱਸਦਾ ਵੀ ਮੱਝਾਂ ਗਾਈਆਂ ਵੀ ਚਾਰੀਆਂ, ਦੁਕਾਨਦਾਰੀ ਵੀ ਕੀਤੀ ਆ। ਪ੍ਰੈਕਟੀਕਲ ਕਰਕੇ ਦਿਖਾਇਆ ਨਾ ਸਤਿਗੁਰਾਂ ਨੇ ਆਪਾਂ ਨੂੰ ਵੀ ਹੇ ਮਨੁੱਖ, ਸੱਚੀ ਸੁੱਚੀ ਕਿਰਤ ਕਰਦਿਆਂ ਹੋਇਆਂ ਪ੍ਰਭੂ ਪਰਮਾਤਮਾ ਦਾ ਨਾਮ ਵੀ ਜਪ, ਗੁਰੂ ਦੀ ਸੰਗਤ ਵਿੱਚ ਬੈਠ। ਸਰਜਾਮ ਲਾਗ ਭਵਜਲ ਤਰਨ ਕੇ, ਸੰਸਾਰ ਸਮੁੰਦਰ ਵਿੱਚੋਂ ਸਹੀ ਸਲਾਮਤ ਆਤਮਿਕ ਜੀਵਨ ਲੈ ਕੇ ਪਾਰ ਲੰਘਣ ਦੇ ਆਹਰ ਵਿੱਚ ਵੀ ਲੱਗ, ਮਹਾਰਾਜ ਕਹਿੰਦੇ।
ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਮਹਾਰਾਜ ਕਹਿੰਦੇ, ਮਾਇਆ ਦੇ ਮੋਹ ਵਿੱਚ ਫਸ ਕੇ ਤੇਰਾ ਮਨੁੱਖਾ ਜਨਮ ਬੇਅਰਥਾ ਜਾ ਰਿਹਾ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ ਰਹਾਉ ਵਾਲੇ 'ਚ, ਜਪ ਤਪ ਸੰਜਮ ਧਰਮ ਨਾ ਕਮਾਇਆ। ਹੇ ਪ੍ਰਭੂ ਪਾਤਸ਼ਾਹ, ਮੈਂ ਕੋਈ ਜਪ ਨਹੀਂ ਕੀਤਾ, ਮੈਂ ਕੋਈ ਤਪ ਵੀ ਨਹੀਂ ਕੀਤਾ, ਮੈਂ ਕੋਈ ਸੰਜਮ ਨਹੀਂ ਸਾਧਿਆ, ਮੈਂ ਇਹੋ ਜਿਹਾ ਕੋਈ ਹੋਰ ਧਰਮ ਵੀ ਨਹੀਂ ਕੀਤਾ। ਮੈਨੂੰ ਕਿਸੇ ਜਪ ਤਪ ਸੰਜਮ ਆਦਿਕ ਦਾ ਸਹਾਰਾ ਮਾਣ ਨਹੀਂ ਹੈ। ਕਈ ਮਾਣ ਚੱਕੀ ਫਿਰਦੇ ਆ ਨਾ ਵੀ ਬਾਬਾ ਜੀ ਤਾਂ ਬੜੇ ਤਪਸਵੀ ਆ, ਇਹ ਤਾਂ ਭੋਰੇ 'ਚ ਹੀ ਬੈਠੇ ਰਹਿੰਦੇ ਨੇ। ਗੁਰੂ ਮਹਾਰਾਜ ਕਹਿੰਦੇ ਨਾ, ਬਾਹਰ ਨਿਕਲ। ਗੁਰਬਾਣੀ ਦੀ ਪੰਕਤੀ ਇੱਕ ਪੜ੍ਹਦੇ ਹੁੰਦੇ ਆ ਜੀ, ਜਬ ਲਗ ਦੁਨੀਆ ਰਹੀਏ ਨਾਨਕ, ਕੁਝ ਕਹੀਏ ਕੁਝ, ਕੁਝ ਸੁਣੀਏ ਕੁਝ ਕਹੀਏ। ਵੀ ਜਿੰਨਾ ਚਿਰ ਦੁਨੀਆ ਦੇ ਵਿੱਚ ਤੇਰੇ ਸਵਾਸ ਚੱਲਦੇ ਆ ਨਾ, ਮਨੁੱਖਾ ਜਨਮ ਤੈਨੂੰ ਜਿੰਨਾ ਚਿਰ ਮਿਲਿਆ, ਓਨਾ ਚਿਰ ਪ੍ਰਭੂ ਪਰਮਾਤਮਾ ਦੀ ਗੱਲ ਕਿਸੇ ਨੂੰ ਕਹਿ ਤੇ ਕਿਸੇ ਤੋਂ ਸੁਣ। ਮਹਾਰਾਜ ਨੇ ਦੱਸਿਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਪਹਿਲਾਂ ਵਾਲੇ ਬੰਦ 'ਚ ਸਤਿਗੁਰਾਂ ਨੇ ਦੱਸਤਾ ਵੀ ਮੈਨੂੰ ਕਿਸੇ ਜਪ ਤਪ ਸੰਜਮ ਆਦਿਕ ਦਾ ਆਸਰਾ ਮਾਣ ਨਹੀਂ ਹੈ ਵੀ ਮੈਂ ਕੀਤੇ ਆ, ਮੈਂ ਨਹੀਂ ਮਾਣ ਕਰਦਾ। ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਹੇ ਪ੍ਰਭੂ ਪਾਤਸ਼ਾਹ, ਮੈਂ ਤਾਂ ਤੇਰੇ ਸੰਤ ਜਨਾਂ ਦੀ ਸੇਵਾ ਕਰਨ ਦੀ ਜਾਂਚ ਵੀ ਨਾ ਸਿੱਖੀ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਮੈਂ ਬੜਾ ਮੰਦ ਕਰਮੀ ਹਾਂ। ਆਪਣੇ ਆਪ ਤੇ ਟਿਕਾ ਕੇ ਗੱਲ ਕਰਦੇ ਨੇ, ਆਪਾਂ ਆਪ ਸਿੱਖਣੀ ਆ ਜੀ ਗੱਲ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਤਾਂ ਬਹੁਤ ਚੰਗੇ ਕਰਮ ਕਰੇ ਨੇ, ਦੁਨੀਆ ਨੂੰ ਪਰਮਾਤਮਾ ਵਾਲਾ ਰਸਤਾ ਦਿਖਾਇਆ। ਪਹਿਲੀ ਪਾਤਸ਼ਾਹੀ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਕੁਰਬਾਨੀਆਂ ਵੀ ਦੇਖੋ ਕਿੰਨੀਆਂ, ਸੱਚ ਨਾਲ ਜੋੜਨ ਦੀ ਖਾਤਰ ਸੰਸਾਰ ਨੂੰ। ਆਪਾਂ ਹੁਣ ਆਪਣੇ ਤੇ ਟਿਕਾਉਣੀ ਆ ਗੱਲ ਇਹ। ਮੈਂ ਬੜਾ ਮੰਦ ਕਰਮੀ ਹਾਂ ਤੇ ਤੇਰੀ ਸ਼ਰਨ ਵਿੱਚ ਆਇਆ ਗੁਰੂ ਮਹਾਰਾਜ, ਸ਼ਰਨ ਪਰੇ ਕੀ ਰਾਖੋ ਸ਼ਰਮਾ।
ਪਰ ਮੈਂ ਤੇਰੀ ਸ਼ਰਨ ਆ ਪਿਆ ਹਾਂ, ਸ਼ਰਨ ਪਏ ਦੀ ਮੇਰੀ ਲਾਜ ਰੱਖੀਂ। ਆਸਾ ਮਹੱਲਾ ਪੰਜਵਾਂ। ਤੁਧ ਬਿਨ ਅਵਰ ਨਾਹੀ ਮੈਂ ਦੂਜਾ, ਤੁਝ ਬਿਨ ਅਵਰ ਨਾਹੀ ਮੈਂ ਦੂਜਾ, ਤੂੰ ਮੇਰੇ ਮਨ ਮਾਹੀ। ਇੱਥੇ ਇਹ ਵੀ ਬਿਰਤੀ ਬਣਨੀ ਚਾਹੀਦੀ ਹੈ, ਸਿਖਾਉਂਦੇ ਨੇ ਸਤਿਗੁਰੂ ਵੀ ਇਹ ਵੀ ਤੇਰੀ ਬਿਰਤੀ ਬਣੀ ਹੋਵੇ ਵੀ ਹੇ ਮੇਰੀ ਜਿੰਦੇ, ਤੂੰ ਕਿਉਂ ਡਰਦੀ ਹੈ? ਹਰ ਵੇਲੇ ਇਉਂ ਅਰਦਾਸ ਕਰਿਆ ਕਰ, ਹੇ ਪ੍ਰਭੂ, ਤੈਥੋਂ ਬਿਨਾਂ ਮੇਰਾ ਕੋਈ ਹੋਰ ਸਹਾਰਾ ਨਹੀਂ, ਤੂੰ ਸਦਾ ਮੇਰੇ ਮਨ ਵਿੱਚ ਵਸਦਾ ਰਹੋ। ਇਹ ਅਰਦਾਸ ਕੀਤੀ ਹੈ ਕਦੇ? ਨਾ, ਬਹੁਤ ਘੱਟ ਨੇ ਇਹ ਅਰਦਾਸ ਕਰਨ ਵਾਲੇ। ਤੇ ਜਿਹੜਾ ਅਰਦਾਸ ਕਰਦਾ ਤੇ ਫਿਰ ਉਹ ਓਟ ਆਸਰਾ ਵੀ ਇੱਕੋ ਤੇ ਹੀ ਰੱਖਦਾ, ਗੁਰੂ ਮਹਾਰਾਜ ਤੇ। ਤੇ ਮਨੁੱਖ ਦੇ ਤਾਂ ਓਟ ਆਸਰੇ ਹੀ ਬਾਹਲੇ ਬਣਾਏ ਹੋਏ ਨੇ, ਪਤਾ ਨਹੀਂ ਕਿੱਥੇ ਕਿੱਥੇ ਓਟਾਂ ਰੱਖੀ ਬੈਠਾ, ਕਿੱਥੇ ਕਿੱਥੇ ਆਸਾਂ ਲਾਈ ਬੈਠਾ। ਨਹੀਂ ਭਾਈ, ਓਟ ਆਸਰਾ ਇੱਕੋ ਗੁਰੂ ਦਾ ਲੈਣਾ ਤੇ ਹੋਰ ਕੰਮ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਕਰਮ ਵੀ ਨਹੀਂ ਕਰਨਾ। ਕਿਹੜਾ ਕਰਮ, ਇਹ ਵੀ ਥੋੜ੍ਹਾ ਜਿਹਾ ਧਿਆਨ ਦਿਓ। ਇਹ ਨਾ ਹੋਵੇ ਵੀ ਆਪਾਂ ਕੰਮ ਛੱਡ ਕੇ ਬਹਿ ਜਾਓ ਵੀ ਆਪਾਂ ਤਾਂ ਕਰਨਾ ਹੀ ਕੁਛ ਨਹੀਂ, ਪਰਮਾਤਮਾ ਦਾ ਨਾਮ ਹੀ ਜਪਣਾ। ਨਾ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ। ਗੁਰਬਾਣੀ ਦਾ ਫੈਸਲਾ ਵੀ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਤੇਰਾ ਮਨ ਜੁੜਿਆ ਰਹੇ ਤੇ ਆਪਣੇ ਹੱਥਾਂ ਪੈਰਾਂ ਨਾਲ ਆਪਦਾ ਕਾਰੋਬਾਰ ਕਰਦਾ ਰਹੇ ਇਮਾਨਦਾਰੀ ਵਾਲਾ, ਸੱਚੀ ਸੁੱਚੀ ਕਿਰਤ ਕਮਾਈ। ਮਹਾਰਾਜ ਨੇ ਇੱਥੇ ਦੱਸਿਆ, ਤੁਝ ਬਿਨ ਅਵਰ ਨਾਹੀ ਮੈਂ ਦੂਜਾ, ਤੂੰ ਮੇਰੇ ਮਨ ਮਾਹੀ। ਹੇ ਮੇਰੀ ਜਿੰਦੇ, ਤੂੰ ਕਿਉਂ ਡਰਦੀ ਹੈ? ਹਰ ਵੇਲੇ ਇਉਂ ਅਰਦਾਸ ਕਰਿਆ ਕਰ, ਹੇ ਪ੍ਰਭੂ, ਤੈਥੋਂ ਬਿਨਾਂ ਮੇਰਾ ਕੋਈ ਹੋਰ ਆਸਰਾ ਨਹੀਂ, ਤੂੰ ਸਦਾ ਮੇਰੇ ਮਨ ਵਿੱਚ ਵਸਦਾ ਰਹੋ। ਹੋਰ ਆਸਰੇ ਛੱਡ ਕੇ ਇੱਕ ਗੁਰੂ ਦਾ ਆਸਰਾ ਲਈਏ ਭਾਈ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀਅ ਡਰਾਈ। ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਸਾਥੀ ਹੈ, ਤੂੰ ਹੀ ਮੇਰਾ ਮਾਲਕ ਹੈ। ਹੈ ਵੀ ਇਹੋ ਹੀ ਹੈ ਜਿਹਨੇ ਸਾਨੂੰ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ। ਤੇ ਮਨੁੱਖਾ ਜਨਮ ਹੀ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ ਹੈ। ਜੇ ਮਨੁੱਖੇ ਜਨਮ ਵਾਲੀ ਵਾਰੀ ਲੰਘ ਗਈ, ਮਤ ਸੋਚੀਂ ਕਿਤੇ ਦੁਬਾਰੇ ਵਾਰੀ ਆ ਜੂ, ਕਿਉਂਕਿ ਲੱਖ ਕਾਗਾਂ ਕਰੋੜ ਨਾਗਾਂ ਲਿਖਿਆ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਬਾਣੀ ਵਿੱਚ। ਜੇ ਇੱਕ ਨਾਗ ਦੀ ਕੁਲ ਦੇ ਵਿੱਚ ਚਲਿਆ ਗਿਆ ਤਾਂ ਕਰੋੜ ਵਾਰਾ ਨਾਗ ਦੀ ਕੁਲ 'ਚ ਹੀ ਰਹਿਣਾ ਪਊ।
ਕਾਗ ਦੀ ਜੂਨ ਵਿੱਚ ਚਲਿਆ ਗਿਆ ਤਾਂ ਲੱਖ ਵਰ੍ਹਾ ਕਾਂ ਦੀ ਜੂਨ। ਮਨੁੱਖੇ ਜਨਮ ਦੀ ਫਿਰ ਆਸ ਛੱਡ ਦੇ ਭਾਈ। ਹੁਣ ਤੈਨੂੰ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ। ਹੁਣ ਪ੍ਰਭੂ ਪਰਮਾਤਮਾ ਨਾਲ ਜੁੜਨ ਦਾ ਤੇਰਾ ਸਮਾਂ ਹੈ, ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਤੇਰੀ ਵਾਰੀ ਹੈ। ਜਿਹੜਾ ਸ਼ੁਰੂ ਦੇ ਵਿੱਚ ਆਪਾਂ ਸ਼ਬਦ ਪੜ੍ਹਿਆ, ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਦੁਰਲੱਭ ਦੇਹੀ ਹੈ, ਸਭ ਜੂਨੀਆਂ ਤੋਂ ਉੱਚੀ ਜੂਨੀ ਆ ਇਹ ਜਿਹੜੀ ਪ੍ਰਭੂ ਪਰਮਾਤਮਾ ਨੂੰ ਮਿਲ ਸਕਦੀ ਹੈ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀ ਡਰਾਈ। ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਸਾਥੀ ਹੈ, ਤੂੰ ਹੀ ਮੇਰਾ ਮਾਲਕ ਹੈ, ਮੈਨੂੰ ਡਰ ਕਾਹਦਾ? ਤੁਮਰੀ ਓਟ ਤੁਮਾਰੀ ਆਸਾ, ਬੈਠਤ ਊਠਤ ਸੋਵਤ ਜਾਗਤ, ਵਿਛਰ ਨਾਹੀ ਤੂੰ ਸਾਸ ਗਿਰਾਸਾ। ਹੇ ਗੋਪਾਲ, ਮੈਨੂੰ ਤੇਰਾ ਹੀ ਆਸਰਾ ਹੈ, ਮੈਨੂੰ ਤੇਰੀ ਸਹਾਇਤਾ ਦੀ ਆਸ ਰਹਿੰਦੀ ਹੈ। ਤੇ ਬੈਠਤ ਊਠਤ ਸੋਵਤ ਜਾਗਤ, ਵਿਛਰ ਨਾਹੀ ਤੂੰ ਸਾਸ ਗਿਰਾਸਾ ਰਹਾਉ। ਹੇ ਪ੍ਰਭੂ, ਮਿਹਰ ਕਰ, ਬੈਠਦਿਆਂ, ਉੱਠਦਿਆਂ, ਸੁੱਤਿਆਂ, ਜਾਗਦਿਆਂ, ਹਰੇਕ ਸਾਹ ਨਾਲ, ਹਰੇਕ ਗਿਰਾਈ ਨਾਲ ਮੈਨੂੰ ਤੂੰ ਕਦੇ ਵੀ ਨਾ ਭੁੱਲ। ਖਾਂਦਿਆਂ ਪੀਂਦਿਆਂ, ਉੱਠਦਿਆਂ ਬਹਿੰਦਿਆਂ ਸੌਂਦਿਆਂ ਤੂੰ ਭੁੱਲੀਂ ਨਾ ਵਾਹਿਗੁਰੂ। ਰਾਖ ਰਾਖ ਸਰਨ ਪ੍ਰਭ ਆਪਣੀ, ਅਗਨ ਸਾਗਰ ਵਿਕਰਾਲਾ। ਹੇ ਪ੍ਰਭੂ, ਇਹ ਅੱਗ ਦਾ ਸਮੁੰਦਰ ਸੰਸਾਰ ਬੜਾ ਡਰਾਉਣਾ ਹੈ। ਇਸ ਤੋਂ ਬਚਣ ਲਈ ਮੈਨੂੰ ਆਪਣੀ ਸ਼ਰਨ ਵਿੱਚ ਸਦਾ ਟਿਕਾਈ ਰੱਖ। ਨਾਨਕ ਕੇ ਸੁਖ ਦਾਤੇ ਸਤਿਗੁਰ, ਹਮ ਤੁਮਰੇ ਬਾਲ ਗੋਪਾਲਾ। ਮਹਾਰਾਜ ਦੱਸਦੇ ਨੇ, ਹੇ ਗੋਪਾਲ, ਹੇ ਸਤਿਗੁਰੂ, ਹੇ ਨਾਨਕ ਦੇ ਸੁੱਖ ਦਾਤੇ ਪ੍ਰਭੂ, ਮੈਂ ਤੇਰਾ ਅਣਜਾਣ ਬੱਚਾ ਹਾਂ। ਆਸਾ ਮਹੱਲਾ ਪੰਜਵਾਂ। ਹਰ ਜਨ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰਾ ਮਨ ਮਾਨਿਆ, ਤਾਪ ਮੁਆ ਬਿਖ ਖਾਏ। ਹੇ ਭਾਈ, ਪਰਮਾਤਮਾ ਆਪਣੇ ਭਗਤਾਂ ਨੂੰ ਮਾਇਆ ਡੈਣ ਦੇ ਪੰਜੇ ਤੋਂ ਆਪ ਬਚਾ ਲੈਂਦਾ ਹੈ। ਹੁਣ ਦੇਖੋ, ਮਾਇਆ ਡੈਣ ਦੇ ਪੰਜੇ 'ਚ ਜਿਹੜਾ ਬੰਦਾ ਦੇਖੋ ਪੁੱਠੇ ਸਿੱਧੇ ਕੰਮ ਕਰਦਾ, ਤੇ ਫਿਰ ਉਹ ਪੰਜੇ 'ਚ ਜਦੋਂ ਫਸਿਆ ਹੁੰਦਾ, ਫਿਰ ਮੁਸੀਬਤ ਖੜ੍ਹੀ ਹੁੰਦੀ ਹੈ।
ਇਸ ਤਰ੍ਹਾਂ ਗੁਰੂ ਮਹਾਰਾਜ ਨੇ ਦੇਖੋ ਤੁਸੀਂ 5-600 ਸਾਲ ਪਹਿਲਾਂ ਬਾਣੀ ਲਿਖਤੀ ਵੀ ਭਾਈ ਨਾਮ ਬਾਣੀ ਨਾਲ ਜੁੜ ਜਾ, ਗੁਰਬਾਣੀ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਬਸਰ ਕਰ। ਹੇ ਭਾਈ, ਪਰਮਾਤਮਾ ਆਪਣੇ ਭਗਤਾਂ ਨੂੰ ਮਾਇਆ ਡੈਣ ਦੇ ਪੰਜੇ ਤੋਂ ਆਪ ਬਚਾ ਲੈਂਦਾ ਹੈ, ਪਰ ਤੂੰ ਜੁੜ ਤਾਂ ਸਹੀ, ਨਾਮ ਬਾਣੀ ਨਾਲ ਤਾਂ ਜੁੜ। ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੁਆ ਬਿਖ ਖਾਏ। ਰਹਾਉ ਵਾਲੀ ਪੰਕਤੀ ਆ ਜੀ। ਗੁਰੂ ਦੀ ਕਿਰਪਾ ਨਾਲ ਮੇਰਾ ਮਨ ਵੀ ਪ੍ਰੀਤਮ ਪ੍ਰਮਾਤਮਾ ਨਾਲ ਗਿੱਝਿਆ ਹੈ। ਮੇਰਾ ਵੀ ਮਾਇਆ ਦਾ ਤਾਪ ਇਉਂ ਮੁੱਕ ਗਿਆ ਹੈ ਜਿਵੇਂ ਕੋਈ ਪ੍ਰਾਣੀ ਜ਼ਹਿਰ ਖਾ ਕੇ ਮਰ ਜਾਂਦਾ ਹੈ। ਰਹਾਉ। ਪਾਲਾ ਤਾਊ, ਪਾਲਾ ਤਾਊ ਕਛੂ ਨ ਵਿਆਪੈ, RAM ਨਾਮ ਗੁਣ ਗਾਏ। ਮਹਾਰਾਜ ਕਹਿੰਦੇ, ਹੇ ਭਾਈ, ਪ੍ਰਮਾਤਮਾ ਦੇ ਸੋਹਣੇ ਚਰਨਾਂ ਦਾ ਆਸਰਾ ਲਿਆਂ ਮਨੁੱਖ ਦੇ ਚਿੱਤ ਤੇ ਮਾਇਆ ਡੈਣ ਦਾ ਕੋਈ ਜ਼ੋਰ ਨਹੀਂ ਚੜ੍ਹਦਾ। ਮਨ ਤੇ ਕਹਿ ਲਓ, ਮਨੁੱਖ ਦੇ ਮਨ ਤੇ ਮਾਇਆ ਡੈਣ ਦਾ ਕੋਈ ਜ਼ੋਰ ਨਹੀਂ ਚੜ੍ਹਦਾ। ਨਹੀਂ ਚੜ੍ਹਿਆ ਨਾ, ਇਤਿਹਾਸ ਗਵਾਹ ਹੈ। ਆਪਾਂ ਰੋਜ਼ ਹੀ ਗੱਲ ਕਰ ਲੈਂਦੇ ਹਾਂ ਇਤਿਹਾਸ ਦੀ। ਧਿਆਨ ਮਾਰਨਾ ਹੁੰਦਾ, ਯਾਦ ਕਰਨਾ ਹੁੰਦਾ ਉਹਨਾਂ ਨੂੰ, ਸ਼ਹੀਦਾਂ ਨੂੰ, ਵੀ ਜਿਨ੍ਹਾਂ ਤੇ ਮੋਹ ਮਾਇਆ ਦਾ ਅਸਰ ਨਹੀਂ ਹੋਇਆ, ਆਪਣੇ ਆਪ ਨੂੰ ਕੁਰਬਾਨ ਕਰਤਾ, ਗੁਰੂ ਦੇ ਲੇਖੇ ਲਾਤਾ। ਦੁਨੀਆ ਰਹੇ ਨਾ ਰਹੇ, ਪਰ ਉਹਨਾਂ ਦਾ ਨਾਮ ਜ਼ਰੂਰ ਰਹੇਗਾ। ਮਹਾਰਾਜ ਕਹਿੰਦੇ, ਪਾਲਾ ਤਾਊ ਕਛੂ ਨਾ ਵਿਆਪੇ, RAM ਨਾਮ ਗੁਣ ਗਾਏ। ਤੈਨੂੰ ਕਿਸੇ ਵੀ ਕਿਸਮ ਦਾ ਫਿਕਰ, ਝੋਰਾ, ਚਿੰਤਾ ਸਤਾਏਗੀ ਨਹੀਂ। ਕਦੋਂ? ਜਦੋਂ ਪ੍ਰਭੂ ਪਰਮਾਤਮਾ ਦੇ ਤੂੰ ਨਾਮ ਦੇ ਗੁਣ ਗਾਏ। ਜਦੋਂ ਨਾਮ ਦੇ ਗੁਣ ਗਾਉਣ ਵਾਲਾ ਬੰਦਾ, ਮਨੁੱਖ ਬੀਬੀ ਆ ਚਾਹੇ ਭਾਈ ਆ, ਫਿਰ ਸਹੀ ਰਸਤੇ ਤੇ ਚੱਲਦਾ ਰਹਿੰਦਾ। ਉਹਦੀ ਕਿਰਤ ਬਿਰਤ ਵੀ ਸੱਚੀ ਸੁੱਚੀ ਹੁੰਦੀ ਆ, ਉਹਦੀ ਬੋਲ ਬਾਣੀ ਵੀ ਚੰਗੀ ਹੁੰਦੀ ਆ, ਮੇਲ ਮਿਲਾਪ ਵੀ ਰੱਖਦਾ ਸਭ ਨਾਲ, ਉਹ ਚੰਗਾ ਹੀ ਚੰਗਾ ਹੁੰਦਾ ਫਿਰ ਸਾਰੇ ਪਾਸੇ। ਅਗਲੇ ਬੰਦ 'ਚ ਮਹਾਰਾਜ ਨੇ, ਡਾਕੀ ਕੋ ਚਿਤ ਕਸੂ ਨ ਲਾਗੇ, ਡਾਕੀ ਕੋ ਚਿਤ ਕਸੂ ਨ ਲਾਗੇ, ਚਰਨ ਕਮਲ ਸਰਨਾਏ। ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਗਾ ਕੇ ਨਾ ਮਾਇਆ ਦਾ ਲਾਲਚ ਜ਼ੋਰ ਪਾ ਸਕਦਾ ਹੈ, ਨਾ ਮਾਇਆ ਦਾ ਸਹਿਮ ਦਬਾਅ ਪਾਉਂਦਾ ਹੈ। ਕਿਉਂ? ਮਾਇਆ ਦਾ ਲਾਲਚ ਵੀ ਫਸਾਉਂਦਾ ਬੰਦੇ ਨੂੰ ਤੇ ਮਾਇਆ ਦਾ ਡਰ ਵੀ ਫਸਾ ਲੈਂਦਾ ਇਨਸਾਨ ਨੂੰ।
ਇੱਕ ਤਾਂ ਹੁੰਦਾ ਇਕੱਠੀ ਕਰਨ ਦਾ ਲਾਲਚ, ਇੱਕ ਹੁੰਦਾ ਵੀ ਹੁਣ ਗੁਆਚ ਨਾ ਜਾਵੇ, ਉਹ ਵੀ ਲਾਲਚ, ਉਹ ਵੀ ਡਰ ਪਿਆ ਰਹਿੰਦਾ, ਸਹਿਮਿਆ ਰਹਿੰਦਾ ਇਨਸਾਨ। ਸੰਤ ਪ੍ਰਸਾਦ ਭਏ ਕਿਰਪਾਲਾ, ਹੋਏ ਆਪ ਸਹਾਏ। ਮਹਾਰਾਜ ਕਹਿੰਦੇ, ਹੇ ਭਾਈ, ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਮੇਰੇ ਉੱਤੇ ਦਇਆਵਾਨ ਹੋ ਗਿਆ ਹੈ। ਮਾਇਆ ਡੈਣ ਤੋਂ ਬਚਣ ਲਈ ਮੇਰਾ ਆਪ ਸਹਾਈ ਬਣਿਆ ਹੋਇਆ ਹੈ। ਗੁਣ ਨਿਧਾਨ ਨਿਤ ਗਾਵੇ ਨਾਨਕ, ਸੰਸਾ ਦੁੱਖ ਮਿਟਾਏ। ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ, ਹੁਣ ਗੁਰੂ ਦੀ ਕਿਰਪਾ ਨਾਲ ਨਾਨਕ ਮਾਇਆ ਦਾ ਸਹਿਮ ਤੇ ਦੁੱਖ ਦੂਰ ਕਰਕੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦੇ ਗੁਣ ਸਦਾ ਗਾਉਂਦਾ ਰਹਿੰਦਾ ਹੈ। ਆਸਾ ਮਹੱਲਾ ਪੰਜਵਾਂ। ਔਖਦ ਖਾਇਓ ਹਰ ਕੋ ਨਾਉ, ਸੁਖ ਪਾਏ ਦੁਖ ਬਿਨਸਿਆ ਥਾਉ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਦਵਾਈ ਖਾਧੀ, ਉਸ ਦੇ ਅੰਦਰੋਂ ਮਾਇਆ ਦਾ ਮੋਹ, ਦੁੱਖਾਂ ਦਾ ਸੋਮਾ ਸੁੱਕ ਗਿਆ ਅਤੇ ਉਸ ਨੇ ਆਤਮਿਕ ਆਨੰਦ ਮਾਣ ਲਏ। ਜ਼ਿੰਦਗੀ ਸਦਾ ਆਨੰਦਮਈ, ਫਿਕਰਾਂ ਤੋਂ, ਝੋਰਿਆਂ ਤੋਂ, ਡਰ ਵਹਿਮ ਤੋਂ, ਭਰਮਾਂ ਭੁਲੇਖਿਆਂ ਤੋਂ ਆਜ਼ਾਦ ਜ਼ਿੰਦਗੀ। ਗੁਰਮੁਖ ਪਿਆਰੇ ਤੇ ਫਿਰ ਕਿਸੇ ਵੀ ਕਿਸਮ ਦਾ ਕੋਈ ਅਸਰ ਨਹੀਂ ਹੁੰਦਾ। ਆਏ ਦੀ ਖੁਸ਼ੀ ਨਹੀਂ, ਗਏ ਦੀ ਗਮੀ ਨਹੀਂ, ਚੜ੍ਹਦੀ ਕਲਾ 'ਚ ਸਦਾ ਹੀ। ਆਪਾਂ ਕਹਿ ਦਿੰਦੇ ਹਾਂ ਚੜ੍ਹਦੀ ਕਲਾ, ਜੇ ਕੋਈ ਹਾਲ ਚਾਲ ਪੁੱਛੇ, ਹਾਂ ਭਾਈ ਕੀ ਹਾਲ ਚਾਲ ਆ, ਚੜ੍ਹਦੀ ਕਲਾ। ਪਰ ਜਦੋਂ ਛੇੜ ਲਓ ਗੱਲ, ਇੱਕ ਮਿੰਟ ਬਾਅਦ ਢਹਿੰਦੀ ਕਲਾ ਹੋ ਜਾਂਦੀ ਆ ਵੀ ਐਂ ਹੋ ਗਿਆ ਜੀ, ਉਹ ਹੋ ਗਿਆ ਜੀ, ਬੜਾ ਦੁੱਖ ਆ ਜੀ। ਸੁੱਖ ਚੜ੍ਹਦੀ ਕਲਾ ਵਾਲਾ ਸ਼ਬਦ ਇੱਕ ਨਾ ਮਤਲਬ ਇੱਕ ਆਮ ਰਿਵਾਜ ਜਿਹਾ ਬਣ ਗਿਆ। ਚੜ੍ਹਦੀ ਕਲਾ, ਸਿੰਘਾਂ ਦੀ ਸਦਾ ਚੜ੍ਹਦੀ ਕਲਾ ਸੀ। ਕਹਿੰਦੇ ਸੀ ਸਿੰਘ, ਹਾਂ ਭਾਈ ਸਿੰਘੋ ਕੀ ਹਾਲ ਆ, ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਰਹੇ ਨੇ। ਇਤਿਹਾਸ ਅਗਵਾ। ਖੋਪਰ ਤੋੜਿਆ ਜਾ ਰਿਹਾ, ਭਾਈ ਤਾਰੂ ਸਿੰਘ ਚੜ੍ਹਦੀ ਕਲਾ ਵਿੱਚ ਹੈ। ਉਸ ਭਾਈ ਤਾਰੂ ਸਿੰਘ ਦੇ ਇਤਿਹਾਸ ਤੋਂ ਸਿੱਖਿਆ ਇਹ ਮਿਲਦੀ ਆ ਵੀ ਸਿੱਖ ਖੋਪਰ ਤਾਂ ਤੁੜਵਾ ਸਕਦਾ, ਪਰ ਕੇਸ ਨਹੀਂ ਕਟਾਉਂਦਾ। ਗੁਰੂ ਦਾ ਸਿੱਖ ਫਿਰ ਨਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਹਜਾਮਤਾਂ ਨਹੀਂ ਕਰਾਊ। ਅਖਵਾਉਂਦਾ ਸਿੱਖ ਆ, ਲਿਖਿਆ ਸਿੱਖ ਆ, ਸਿੰਘ ਲਿਖਦੇ ਆ ਜਾਂ ਗੁਰੂ ਦੇ ਸਿੰਘ ਤਾਂ ਬਾਈ ਚਰਖੜੀਆਂ ਤੇ ਵੀ ਚੜ੍ਹੇ ਨੇ ਭਾਈ। ਗੁਰੂ ਦੇ ਸਿੰਘ ਤਾਂ ਦੇਗਾਂ ਵਿੱਚ ਵੀ ਉਬਲੇ ਨੇ। ਗੁਰੂ ਦੇ ਸਿੱਖ ਤਾਂ ਬੰਦ ਬੰਦ ਵੀ ਕਟਵਾ ਗਏ, ਚਰਖੜੀਆਂ ਤੇ ਵੀ ਚੜ੍ਹ ਗਏ, ਦੇਗਾਂ ਵਿੱਚ ਵੀ ਕੜ੍ਹ ਗਏ, ਆਰਿਆਂ ਥੱਲੇ ਵੀ ਖੜ੍ਹ ਗਏ। ਇਹ ਆ ਗੁਰੂ ਦੇ ਸਿੱਖ। ਮਹਾਰਾਜ ਕਹਿੰਦੇ, ਸੁਖ ਪਾਏ ਦੁੱਖ ਬਿਨਸਿਆ ਥਾਉ। ਦੁੱਖਾਂ ਵਾਲਾ ਤਾਂ ਥਾਂ ਹੀ ਗੁਆਚ ਗਿਆ ਗੁਰਮੁਖ ਪਿਆਰੇ ਦੇ ਅੰਦਰ, ਅੰਦਰੋਂ ਦੁੱਖ ਮਿਟ ਗਏ, ਦੁੱਖਾਂ ਵਾਲੀ ਤਾਂ ਕੋਈ ਹਵਾ ਵੀ ਨਹੀਂ ਨੇੜੇ ਲੱਗੀ।
ਅੱਗੇ ਮਹਾਰਾਜ ਦੱਸਦੇ ਨੇ, ਤਾਪ ਗਿਆ ਬਚਨ ਗੁਰ ਪੂਰੇ, ਆਨੰਦ ਭਇਆ ਸਭ ਮਿਟੇ ਵਿਸੂਰੇ। ਹੇ ਭਾਈ, ਪੂਰੇ ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਨਾਮ ਦਵਾਈ ਖਾ ਕੇ ਮਾਇਆ ਦੇ ਮੋਹ ਦਾ ਤਾਪ ਲਹਿ ਜਾਂਦਾ ਹੈ, ਆਤਮਿਕ ਆਨੰਦ ਪੈਦਾ ਹੁੰਦਾ ਹੈ, ਸਾਰੇ ਚਿੰਤਾ ਫਿਕਰ ਮਿਟ ਜਾਂਦੇ ਹਨ। ਆ ਲਿਖਿਆ ਪਿਆ ਜੀ, ਆਨੰਦ ਭਇਆ ਸਭ ਮਿਟੇ ਵਿਸੂਰੇ। ਵਿਸੂਰਿਆਂ ਦਾ ਮਤਲਬ ਚਿੰਤਾ ਫਿਕਰ ਝੋਰੇ ਸਭ ਮਿਟ ਜਾਂਦੇ ਨੇ ਜਦੋਂ ਗੁਰੂ ਦਾ ਗਿਆਨ ਪੱਲੇ ਆਉਂਦਾ ਮਨੁੱਖ ਦੇ। ਜੀ ਜੰਤ ਸਗਲ ਸੁਖ ਪਾਇਆ, ਪਾਰ ਬ੍ਰਹਮ ਨਾਨਕ ਮਨ ਧਿਆਇਆ। ਮਹਾਰਾਜ ਕਹਿੰਦੇ ਉਹਨਾਂ ਸਭਨਾਂ ਨੇ ਆਤਮਿਕ ਆਨੰਦ ਪ੍ਰਾਪਤ ਕੀਤਾ। ਹੇ ਨਾਨਕ, ਗੁਰੂ ਦੇ ਉਪਦੇਸ਼ ਰਾਹੀਂ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਮਨ ਵਿੱਚ ਸਿਮਰਿਆ ਹੈ। ਗੱਲਾਂ ਨਾਲ ਨਹੀਂ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਇਹ ਵੀ ਆਉਣਗੀਆਂ ਪੰਕਤੀਆਂ ਅੱਗੇ ਵੀ ਗੱਲੀਂ ਬਾਤੀਂ ਅਸੀਂ ਬਹੁਤ ਚੰਗੇ ਅਖਵਾਉਂਦੇ ਹਾਂ, ਗੱਲਾਂ ਐਂ ਕਰਦੇ ਹਾਂ ਵੀ ਬਸ ਇਹਦੇ ਵਰਗਾ ਤਾਂ ਸਿਆਣਾ ਹੀ ਨਹੀਂ ਦੁਨੀਆ 'ਤੇ। ਤੇ ਅਚਾਰੀ ਬੁਰੀਆਂ, ਕੰਮਕਾਰ ਸਾਡੇ ਮਾੜੇ ਨੇ, ਸੋਚ ਮਾੜੀ ਆ, ਤੱਕਣੀ ਮਾੜੀ ਆ, ਵੇਖਣੀ ਮਾੜੀ ਆ, ਸੁਣਨਾ ਮਾੜਾ, ਚੱਜ ਅਚਾਰਾਂ ਪੱਖੋਂ ਅਸੀਂ ਕਾਲੀਆਂ ਹੈ। ਮਨੋਂ ਕੁਸੁੱਧਾਂ ਕਾਲੀਆਂ, ਬਾਹਰੋਂ ਚਿਟਬੀਆਂ। ਇਹ ਵੀ ਪੰਕਤੀ ਆਏਗੀ ਅੱਗੇ ਗੁਰਬਾਣੀ 'ਚ। ਮਨ ਦੇ ਅਸੀਂ ਕਾਲੇ ਹਾਂ ਤੇ ਬਾਹਰੋਂ ਅਸੀਂ ਬੜੇ ਲਿਸ਼ਕ ਪੁਸ਼ਕ ਰੱਖਦੇ ਹਾਂ, ਸੋਹਣੇ ਕੱਪੜੇ, ਸਜਣਾ ਸਵਰਨਾ, ਬੜੀ ਚੜ੍ਹਦੀ ਕਲਾ 'ਚ ਰਹਿੰਦੇ ਹਾਂ ਅਸੀਂ ਦੇਖਣ ਨੂੰ। ਪਰ ਮਹਾਰਾਜ ਕਹਿੰਦੇ ਮਨੋਂ ਕੁਸੁੱਧਾਂ ਕਾਲੀਆਂ ਬਾਹਰੋਂ ਚਿਟਬੀਆਂ, ਵੀ ਬੜੇ ਬਾਹਰੋਂ ਤਾਂ ਚਿੱਟੇ ਦੀਂਹਦੇ ਨੇ, ਸਾਫ਼ ਸੁਥਰੇ, ਮਨ ਮੈਲਾ, ਮਨ ਕਾਲਾ। ਮਹਾਰਾਜ ਕਹਿੰਦੇ ਪਾਰ ਬ੍ਰਹਮ ਨਾਨਕ ਮਨ ਧਿਆਇਆ। ਹੇ ਨਾਨਕ, ਗੁਰੂ ਦੇ ਉਪਦੇਸ਼ ਰਾਹੀਂ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਆਪਣੇ ਮਨ ਵਿੱਚ ਸਿਮਰਿਆ ਹੈ, ਉਹਦੇ ਬਾਰੇ ਕੀ ਦੱਸਦੇ ਨੇ ਸਤਿਗੁਰੂ? ਆਸਾ ਮਹੱਲਾ ਪੰਜਵਾਂ। ਬਾਂਸਤ ਨਾਹੀ ਸੋ ਵੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਹੇ ਭਾਈ, ਜਿਸ ਨੂੰ ਕੋਈ ਵੀ ਪਸੰਦ ਨਹੀਂ ਕਰਦਾ, ਮੌਤ ਦਾ ਉਹ ਸਮਾਂ ਜ਼ਰੂਰ ਆ ਜਾਂਦਾ ਹੈ। ਮੌਤ ਨੂੰ ਤਾਂ ਕੋਈ ਪਸੰਦ ਨਹੀਂ ਨਾ ਕਰਦਾ। ਕੋਈ ਚਾਹੁੰਦਾ, ਕੋਈ ਕੀੜਾ, ਧਰਤੀ ਦਾ ਕੀੜਾ ਵੀ ਨਹੀਂ ਚਾਹੁੰਦਾ ਵੀ ਮੈਨੂੰ ਮੌਤ ਆ ਜੇ। ਮੌਤ ਨੂੰ ਕੋਈ ਪਸੰਦ ਨਹੀਂ ਕਰਦਾ। ਪਰ ਇੱਕ ਗੁਰੂ ਦਾ, ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਦੇਖ ਲਓ, ਸਾਹਮਣੇ ਮੌਤ ਆ। ਜੁਝਾਰ ਸਿੰਘ 12-14 ਸਾਲ ਦੀ ਉਮਰ ਦੇ ਦੱਸਦੇ ਆ, 12 ਕੁ ਸਾਲ ਦੀ ਉਮਰ ਦਾ ਇਤਿਹਾਸ ਦੱਸਦਾ ਜੁਝਾਰ ਸਿੰਘ ਪਿਤਾ ਜੀ ਨੂੰ ਕਹਿੰਦਾ, ਦਸ਼ਮੇਸ਼ ਪਿਤਾ ਨੂੰ, ਵੀ ਮਹਾਰਾਜ ਮੈਨੂੰ ਵੀ ਤੋਰੋ। ਪਰ ਗੁਰਬਾਣੀ ਦੀ ਪੰਕਤੀ ਇੱਥੇ ਕਹਿੰਦੀ ਆ ਵੀ ਮੌਤ ਨੂੰ ਕੋਈ ਪਸੰਦ ਨਹੀਂ ਕਰਦਾ, ਪਰ ਜਦੋਂ ਗੁਰੂ ਨਾਲ ਪਿਆਰ ਪੈਂਦਾ ਫੇਰ ਮੌਤ ਨਾਲ ਮਜ਼ਾਕਾਂ ਕਰਦੇ ਨੇ ਗੁਰੂ ਦੇ ਪਿਆਰੇ। ਚਲੋ, ਇਤਿਹਾਸਕ ਗੱਲ ਸੀ, ਮਹਾਰਾਜ ਨੇ ਇੱਥੇ ਦੱਸਿਆ, ਬਾਂਸਤ ਨਾਹੀ ਸੋ ਵੇਲਾ ਆਈ, ਬਿਨ ਹੁਕਮੇ ਕਿਉ ਬੁਝੇ ਬੁਝਾਈ। ਹੇ ਭਾਈ, ਜਿਸ ਨੂੰ ਕੋਈ ਵੀ ਪਸੰਦ ਨਹੀਂ ਕਰਦਾ, ਮੌਤ ਦਾ ਉਹ ਸਮਾਂ ਜ਼ਰੂਰ ਆ ਜਾਂਦਾ ਹੈ। ਮਨੁੱਖ ਫਿਰ ਵੀ ਨਹੀਂ ਸਮਝਦਾ ਕਿ ਮੌਤ ਜ਼ਰੂਰ ਆਉਣੀ ਹੈ, ਨਹੀਂ ਸਮਝਦਾ। ਮਨੁੱਖ ਕਹਿੰਦਾ, ਨਾਲੇ ਅਰਥੀ ਦੇ ਮਗਰ ਤੁਰਿਆ ਜਾਂਦਾ, ਪਤਾ ਵੀ ਮੈਂ ਵੀ ਜਾਣਾ, ਫੇਰ ਵੀ ਨਹੀਂ ਕਹਿੰਦਾ, ਨਾ ਆਪਣੇ ਤੇ ਕਿਤੇ ਆਉਣੀ ਆ ਇਹ, ਯਾਦ ਹੀ ਨਹੀਂ ਹੈ। ਪਰ ਉਹ ਸਮਾਂ ਆ ਜਾਂਦਾ ਜਿਹਨੂੰ ਕੋਈ ਵੀ ਪਸੰਦ ਨਹੀਂ ਕਰਦਾ। ਮਹਾਰਾਜ ਕਹਿੰਦੇ, ਬਿਨ ਹੁਕਮੇ ਕਿਉ ਬੁਝੇ ਬੁਝਾਈ। ਜਦ ਪਰਮਾਤਮਾ ਦਾ ਹੁਕਮ ਨਾ ਹੋਵੇ, ਜਦ ਪਰਮਾਤਮਾ ਦਾ ਹੁਕਮ ਨਾ ਹੋਵੇ, ਜੀਵ ਨੂੰ ਕਿਤਨਾ ਸਮਝਾਓ, ਇਹ ਨਹੀਂ ਸਮਝਦਾ। ਜਿੰਨਾ ਮਰਜ਼ੀ ਸਮਝਾ ਲਓ, ਨਹੀਂ ਸਮਝਦਾ ਮਨੁੱਖ। ਗੁਰਬਾਣੀ ਦੀ ਗੱਲ ਨੂੰ ਵੀ ਕਹਿੰਦਾ, ਇਹ ਤਾਂ ਐਂ ਤਾਂ ਬਥੇਰਾ ਕੁਛ ਲਿਖਿਆ। ਤੇ ਜਦੋਂ ਪੈਂਦੀ ਆ ਉਦੋਂ ਯਾਦ ਕਰਦਾ ਵੀ ਹਾਂ ਮਹਾਰਾਜ, ਫਿਰ ਤਰਲੇ ਕਰਦਾ, ਮਿੰਨਤਾਂ ਕਰਦਾ, ਅਰਦਾਸਾਂ ਕਰਦਾ ਜਦੋਂ ਪੈਂਦੀ ਆ ਪੁੱਠੀ। ਮਹਾਰਾਜ ਕਹਿੰਦੇ, ਬਿਨ ਹੁਕਮੇ ਕਿਉ ਬੁਝੇ ਬੁਝਾਈ। ਜਦ ਪਰਮਾਤਮਾ ਦਾ ਹੁਕਮ ਨਾ ਹੋਵੇ, ਜੀਵ ਨੂੰ ਕਿਤਨਾ ਸਮਝਾਓ, ਉਹ ਨਹੀਂ ਸਮਝਦਾ। ਮਹਾਰਾਜ ਕਹਿੰਦੇ, ਠੰਡੀ ਤਾਤੀ ਮਿੱਟੀ ਖਾਈ, ਮੇਟੀ ਖਾਈ, ਠੰਡੀ ਤਾਤੀ ਮੇਟੀ ਖਾਈ। ਮਹਾਰਾਜ ਕਹਿੰਦੇ, ਹੇ ਭਾਈ, ਮੇਰੇ ਸਰੀਰ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ, ਅੱਗ ਸਾੜ ਦਿੰਦੀ ਹੈ ਜਾਂ ਦੱਬਿਆ ਜਾਂਦਾ ਹੈ ਮਿੱਟੀ।